ਕਪੂਰਥਲਾ ਦੇ ਫਗਵਾੜਾ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਵੱਲੋਂ ਫਗਵਾੜਾ ਬੱਸ ਸਟੈਂਡ ਦੇ ਪੀਆਰਟੀਸੀ ਬੱਸ ਦੀ ਚੈਕਿੰਗ ਕੀਤੀ ਅਤੇ ਬੱਸ ਵਿੱਚੋਂ ਡੋਡੇ ਚੂਰਾ ਪੋਸਟ ਬਰਾਮਦ ਕਰਕੇ ਡਰਾਈਵਰ ਅਤੇ ਕੰਡਕਟਰ ਖਿਲਾਫ ਫਗਵਾੜਾ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਇਸ ਮੌਕੇ ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੋਧ ਵੱਡੀ ਮੁਹਿੰਮ ਚਲਾਈ ਜਾ ਰਹੀ ਸੀ ਉਸ ਦੇ ਤਹਿਤ ਕਾਰਵਾਈ ਕਰਦੋਂ ਇੱਕ ਪੀਆਰਟੀਸੀ ਬੱਸ ਦੇ ਡਰਾਈਵਰ ਅਤੇ ਕੰਡਕਟਰ ਨੂੰ ਗ੍ਰਿਫਤਾਰ ਕੀਤਾ ਹੈ ਹਾਈ ਡਿਪਟੀ ਸਰਕਰੀ ਦੀ ਜਾਣਕਾਰੀ ਦੇ ਅਨੁਸਾਰ 53 53 ਕਿਲੋ ਟੋਟੇ ਜਿਹੜੇ ਫੜੇ ਆ ਜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਬੰਦ ਜਿਹੜੀ ਵੱਡੀ ਮਹਿੰਮਾ ਉਹਦੇ ਤਹਿਤ ਜਿਹੜਾ ਐਸਐਸਪੀ ਸਾਹਿਬ ਵੱਲੋਂ ਹੁਕਮ ਹੁੰਦੇ ਆ ਉਹਦੇ ਮੁਤਾਬਕ ਜਿਹੜਾ ਅਸੀਂ ਕਾਰਪਕ ਦੀ ਜਿਹੜੀ ਆ ਲਗਾਤਾਰ ਕਰਦੇ ਆ ਆ ਗਏ ਕਿ ਕੱਲ ਵੀ ਬੜੇ ਵਧੀਆ ਜਿਹੜਾ ਗਵਾਰਡ ਕਮਿਸ਼ਨ ਜਿਹੜੀ ਆ ਕੰਮ ਜਲੇ ਮਿਲਿ ਇੱਕ ਬਹੁਤ ਹੀ ਪ੍ਰਾਣਾ ਜਿਹੜਾ ਇਹ ਨੈਟਵਰਕ ਚੱਲਦਾ ਆ ਰਿਹਾ ਸੀ PRTC ਦੀ ਜਿਹੜੀ ਬੱਸਿੰਗ ਹੈ ਉਹਨਾਂ ਦੇ ਵਿੱਚ ਜਿਹੜਾ ਇੱਕ ਬੱਸ ਦਾ ਜਿਹੜਾ ਇਨਫੋਰਮੇਸ਼ਨ ਮਿਲੀ ਉਹਨ ਦਾ ਡਰਾਈਵਰ ਤੇ ਕੰਡਕਟਰ ਜਿਹੜਾ ਆ ਉਹ ਜਿਹੜਾ ਕੋਪੀ ਹਸਕ ਜਿਹੜਾ ਦਿੱਲੀ ਤੋਂ ਮੰਗਵਾ ਕੇ ਪਿਛਲੇ ਪਾਸੇ ਉਹਨਾਂ ਦਾ ਕੋਈ ਨੈਟਵਰਕ ਸੀ ਉੱਥੋਂ ਮੰਗਵਾ ਕੇ ਔਰ ਉਸ ਬੱਸ ਦੇ ਵਿੱਚ ਲੜਾਇਆ ਉਹ ਲਿਆ ਕੇ ਤੇ ਅੱਗੇ ਫਰਦਰ ਜਿਹੜਾ ਆ ਉਹ ਵੇਚਦੇ ਸੀ ਉਹਦੇ ਵਿੱਚ ਅਸੀਂ ਇਹਨੂੰ ਚੇਸ ਕੀਤਾ ਲਗਾਤਾਰ ਇਹਨਾਂ ਦੀ ਲੋਕੇਸ਼ਨਾਂ ਲੈਂਦਿਆਂ ਲੈ ਕੇ ਤੇ ਇਹਨਾਂ ਨੂੰ ਅਸੀਂ ਬੱਸ ਸਟੈਂਡ ਫਗਵਾੜਾ ਤੋਂ ਮੋੜਾਇਆ ਉਹ ਕਾਬੂ ਕੀਤਾ ਇੰਦਾ ਨਾਮ ਹੈ ਜੀ ਹਰਦੇਵ ਸਿੰਘ ਹੈ ਜੀ ਇਹ ਡਰਾਈਵਰ ਸੀ ਤੇ ਲਖਪ੍ਰੀਤ ਸਿੰਘ ਆ ਇਹ ਜਿਹੜਾ ਕੰਡਕਟਰ ਸੀ ਇਹਨਾਂ ਕੋਲੇ ਸੀ 53 ਗਰੋਹ ਜੜੀ ਆ ਓਪੀ ਹਸਪਤਲ ਜੜੀ ਆ ਉਹ ਬਰਾਮਦ ਕਰਕੇ ਕੇਸ ਨੰਬਰ 189 ਰਜਿਸਟਰ ਕਰ ਲਿਆ ਸਰ ਕਿਹੜੀ ਜਗ੍ਹਾ ਤੇ ਰਹਣ ਵਾਲੇ ਇਹ ਇਹ ਰਹਣ ਵਾਲੇ ਇੱਕ ਹੈ ਜੀ ਸ਼ਾਹਪੁਰ ਦਾ ਤੇ ਅਦਰ ਵਨ ਇਜ਼ ਤਰਨਥਾ ਤਰਨਥਾ ਸਰ ਇੱਕ ਡਰਾਈਵਰ ਤੇ ਇੱਕ ਕੰਡਕਟਰ ਇਹ ਤੁਨੇ ਹਾਂਜੀ ਇੱਕ ਡਰਾਈਵਰ ਆ ਤੇ ਇੱਕ ਕੰਡਕਟਰ ਆ ਬਾਕੀ ਇਹਨਾਂ ਦੇ ਜਿਹੜਾ ਸਾਰਾ ਜਿਹੜਾ ਡੈਕਟਰ ਚੱਲ ਰਿਆ ਸੀ ਨੂੰ ਆਪਾਂ ਇਨਵੈਸਟਿਗੇਟ ਕਰ ਲੈਣਾ ਉਹ ਬਹੁਤ ਹੀ ਸੰਸ਼ੀਨੀ ਕਿ ਰਿਪੜਿਆ ਆ ਉਹ ਆਫਰ ਫਟ ਰਹੀ ਹੈ ਨਾ ਵਿੱਚ ਰਿਪੋਰਟ ਮਿਲਣ ਦੀ ਆਸ ਹੈ ਸਰ ਪਹਿਲਾਂ ਕੋਈ ਮਾਮਲਾ ਹੈਗਾ ਇਹਨਾਂ ਤੇ ਕੀ ਪਹਿਲਾਂ ਕੋਈ ਕੇਸ ਰਿਸਟਰੀ ਨਹੀਂ ਹੈ ਠੀਕ ਹੈ ਜੀ ਬੜਾ ਕਲੇਵਰਲੀ ਇਹ ਮਤਲਬ ਇਹ ਆਪਣਾ ਸਾਰਾ ਹੀ ਘਾ ਰਹੇ ਸੀ ਤੇ ਇਸ ਨੈਟਵਰਕ ਨੂੰ ਆਪਾਂ ਅਮਰੀਕਾ ਦੇ ਵਿੱਚ ਕੰਮ ਕਰਦੇ ਹਾਂ ਸਰ ਇਹੜੀ ਕੋਈ ਬਾਤ ਆਏ ਇਹ ਆਪਣਾ ਕਪੂਰ ਸਾਡੀ ਤੇ ਕਿੰਨੇ ਕਿ ਟਾਈਮ ਤੋਂ ਕੁਝ ਪਤਾ ਲੱਗਾ ਕਰਦੇ ਸੀ ਅਸੀਂ ਅਜੇ ਇਨਵੈਸਟੀਗੇਟ ਕਰ ਰਹੇ ਹਾਂ ਯੂਨੀਵਰਸਿਟੀ ਆਫ ਕੰਗਵਾ ਦਾ ਪਰਫਰਬ ਤੁਹਾਨੂੰ ਨਾਲ ਸ਼ੇਅਰ ਕਰਾਂਗੇ ਇਹਨਾਂ ਦੇ ਪਹਿਲਾਂ ਕੋਈ ਪਰਚਾ ਚੱਲਦਾ ਹੋਇਆ ਇਹ ਪਹਿਲਾਂ ਕੋਈ ਕੇਸ ਨਹੀਂ ਹੈਗਾ ਜੀ ਬੜੇ ਸ਼ਾਂਤ ਜਿਹੇ ਤਰੀਕੇ ਨਾਲ ਕਰਦੇ ਸੀ ਉਹ ਲੈ ਦੋ ਵੀ ਪੱਕੇ ਦੇ ਪੱਕੇ ਨਵਾਂ ਨੇ ਕਿ ਇਹ ਕੱਚੇ ਆ ਕੱਚੇ ਆ ਜੀ ਢਾਪਦੇ ਆ ਤੇ ਅਜੇ ਵੀ ਪੱਕੇ ਨਹੀਂ ਸਰਕਾਰ 'ਚ ਪੇਸ਼ ਕਰਦੇ ਜੀ ਇਹ ਜੀ ਰਿਪੋਰਟ ਚ ਪੇਸ਼ ਕਰ ਦਿੱਤੇ ਆ ਰਿਮਾਰਕਟ ਦਿੱਤਾ ਇਸੇ ਤੋਂ ਆਪਾਂ ਅੰਨ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਤੇ ਬਾਕੀ ਵੀ ਜਿਹਨਾਂ ਦਾ ਟੋਟਲ ਕਲ ਨੈਟਵਰਕ ਆ ਵਾਸਟ ਕਰਾਂਗੇ ਸਾਰਾ ਜਿਹਾ ਕਿੱਥੋਂ ਲੈ ਕੇ ਆਇਆ ਹੈ ਜੀ ਅਜੇ ਨਾ ਡਿਸਕਲੋਸ ਕਰਾਂਗੇ ਇਸ ਨੂੰ ਨਹੀਂ ਅਜੇ ਦਿਖਾ ਗਏ ਵੀ ਆਰ ਆਲਰੇਡੀ ਇਨ ਮਸਟੀਗੇਟਿੰਗ ਦਿਸ ਆਲ ਤੇ ਇਹ ਸਾਰਾ ਕੁਝ ਇਨਵੈਸਟੀਗੇਟ ਕਰਨ ਤੋਂ ਬਾਅਦ ਜਿਹੜਾ ਹੈ ਤੁਹਾਡੇ ਨਾਲ ਗੱਰਾਮ ਲੱਗਾ ਹੋਏਗੀ ਉਦੋਂ ਅਸੀਂ ਅਨਡਿਸਕਲੋਸ ਕਰਾਂਗੇ ਸਰ ਮਾੜੀ ਅੰਚਰ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆ ਉਹਨਾਂ ਦਾ ਪੀਆ ਮੈਸੇਜ ਆ ਜੀ ਕਿ ਜਾਂਦੇ ਕੰਮ ਬਿਲਕੁਲ ਬੰਦ ਕਰ ਦੋ ਛੱਡ ਦੋ ਆਦਰਵਾਇਸ ਤੇ ਇਹ ਲਾਸਟ ਜਿਹੜਾ ਹੈ ਨਾ ਜਿਹੜਾ ਉਥੇ ਪੁੱਛ ਆ ਕੇ ਆ ਰਾਮ ਨੇ